धनबाद <fastest fate> <bowls> ਜੈ ਮਾਤਾ ਦੀ ਬੋਲ ਸਾਚੇ ਦਰਬਾਰ ਕੀ ਅਸੀਂ ਮਾਤਾ ਰਾਣੀ ਦਾ ਅਸ਼ੀਰਵਾਦ ਲੈ ਕੇ ਅੱਜ ਜੋ ਇਹ ਮੰਦਰ ਹੈ ਇਹਦੀ ਜਿਹੜੀ ਆਸਤਾ ਹੈਗੀ ਆ ਉਹ ਪਟਿਆਲੇ ਦੇ ਲੋਕਾਂ ਤੋਂ ਸਵਾਏ ਪੂਰੇ ਪੰਜਾਬ ਦੇ ਦੇਸ਼ ਤੇ ਔਰ ਇਵਨ ਵਿਦੇਸ਼ ਤੇ ਵਿੱਚ ਬਹੁਤ ਸਾਰੇ ਜਿਹੜੇ ਭਾਰਤੀ ਵਸਦੇ ਆ ਉਹਨਾਂ ਦੇ ਵਿੱਚ ਇਸ ਮੰਦਰ ਦੀ ਮੰਦਰ ਨਾਲ ਉਹਨਾਂ ਦੀ ਆਸਤਾ ਹੈਗੀ ਆ ਇੱਥੇ ਆਂਦੇ ਆ ਉਹ ਔਰ ਉਹਨਾਂ ਦੇ ਮਤਲਬ ਕੁਛ ਉਹਨਾਂ ਦੀ ਜਿਹੜੀ ਇੱਕ ਲੋਕ ਮਹਿਸੂਸ ਕਰਦੇ ਸੀਗੇ ਕਿ ਜਿਸ ਤਰ੍ਹਾਂ ਸਰੋਵਰ ਸਾਹਿਬ ਹੈ ਇਹਦੀ ਇੱਕ ਸਿਗਨੀਫਿਕੈਂਸੀ ਕਿਉਂਕਿ ਜਿਹੜਾ ਜਲ ਹੈ ਇਹੀ ਜੀਵਨ ਹੈ ਤੇ ਇਹੀ ਕਲ ਹੈ ਤੇ ਉਹ ਬੜੇ ਚਿਰਾਂ ਤੋਂ ਜਿਹੜਾ ਸੀਗਾ ਇਹ ਮੰਦਿਰ ਜਿਹੜਾ ਸਰੋਵਰ ਸਾਹਿਬ ਹੈ ਇਸ ਪਾਣੀ ਨਹੀਂ ਸੀਗਾ ਪਹਿਲੀ ਗੱਲ ਤਾਂ ਇਹ ਮੰਗ ਸੀ ਦੂਜਾ ਇਸ ਦਾ ਜਿਹੜਾ ਝੁਗਿਰਦਾ ਹੈਗਾ ਉਹਦਾ ਸੁੰਦਰੀਕਰਨ ਦਾ ਔਰ ਜਿਹੜਾ ਤੁਹਾਡੇ ਨਾਲ ਲੱਗਦਾ ਰਜਿੰਦਰਾ ਟੈਂਕ ਹੈ ਉਹਦੇ ਵਿੱਚ ਵੀ ਜਲ ਹੋਏਗਾ ਔਰ ਉੱਥੇ ਲੋਕਾਂ ਵਾਸਤੇ ਜਿਹੜੇ ਸ਼ਰਧਾਲੂ ਆਣਗੇ ਉਹ ਉੱਥੇ ਬੈਠ ਕੇ ਕੁਝ ਪਲ ਆਪਣੇ ਪਰਿਵਾਰਾਂ ਨਾਲ ਬਤਾ ਸਕਣਗੇ ਹੈਰੀਟੇਜ ਸਟਰੀਟ ਇੱਥੇ ਵੀ ਬਣੇਗੀ ਔਰ ਆਸ-ਪਾਸੇ ਬਾਰਾਦਰੀ ਦੇ ਵਿੱਚ ਔਰ ਜਿਹੜਾ ਮੰਦਿਰ ਹੈ ਇਹਦੇ ਵਿੱਚ ਵੀ ਜਿਹੜੀ ਹੈਗੀ ਆ ਸ਼ਰਧਾਲੂਆਂ ਵਾਸਤੇ ਬਹੁਤ ਸਾਰੀਆਂ ਨਵੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਜਿਸ ਦੇ ਨਾਲ ਆ ਕੇ ਇੱਕ ਸੁਖ ਦਾ ਆਨੰਦ ਉਹਨਾਂ ਨੂੰ ਹੋਏਗਾ ਤੁਸੀਂ ਦੇਖਿਆ ਹੋਣਾ ਕਿ ਜਦੋਂ ਨਰਾਤੇ ਆਉਂਦੇ ਆ ਤੇ ਆਪਣੇ ਸ਼ੇਰਾਂ ਵਾਲਾ ਗੇਟ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਤੇ ਜਿਹੜੇ ਲੋਕ ਗਰਮੀ ਦੇ ਵਿੱਚ ਖੜੇ ਹੁੰਦੇ ਆ ਲੋਕਾਂ ਦੀ ਆਸਤਾ ਜਿਹੜੀ ਹੈਗੀ ਆ ਤੇ ਉਹਨਾਂ ਸਾਰਿਆਂ ਵਾਸਤੇ ਸੋਚ ਕੇ ਸਾਰਾ ਪਲੈਨਿੰਗ ਕਰਕੇ ਵੱਡੇ ਵੱਡੇ ਆਰਕੀਟੈਕਟ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਕਹਿੰਦੇ ਆ ਔਰ ਸਾਡੇ ਨੈਸ਼ਨਲ ਕੋਆਰਡিনেਟਰ ਅਰਵਿੰਦ ਕੇਜਰੀਵਾਲ ਜੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਸਾਨੂੰ ਕੰਮ ਕਰਨੇ ਵੀ ਆਉਂਦੇ ਆ ਉਹਨਾਂ ਦੇ ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਪੁੱਛ ਰਹੇ ਸੀਗੇ ਕਿ ਬਾਅਦ ਵਿੱਚ ਇਹਦੀ ਮੈਂਟਨੈਂਸ ਸਾਨੂੰ ਉਹ ਵੀ ਕਰਨੀ ਆਂਦੀ ਆ ਜਦ ਅਸੀਂ ਕੰਮ ਬਣਾ ਕੇ ਛੱਡਦੇ ਨਹੀਂ ਆ ਜੇ ਅਸੀਂ ਕੋਈ ਹਸਪਤਾਲ ਬਣਾਨੇ ਆ ਸਕੂਲ ਬਣਾਨੇ ਆ ਇਹ ਤਾਂ ਇੱਕ ਧਾਰਮਿਕ ਆਸਥਾ ਦਾ ਸਭ ਤੋਂ ਉੱਪਰਲਾ ਮੁੱਦਾ ਹੈਗਾ ਇਹਦੇ ਚ ਮੰਦਿਰ ਦਾ ਜਿਹੜਾ ਇੱਕ ਬਵਿਆ ਮੰਦਿਰ ਬਣੇਗਾ ਉਹਦਾ ਚੁਗਿਰਦੇ ਦਾ ਸੁੰਦਰੀਕਰਨ ਹੋਏਗਾ ਔਰ ਜਿਹੜੇ ਤੁਸੀਂ ਪਹਿਲੇ ਬੰਦਿਆਂ ਦੀ ਗੱਲ ਕਰਦੇ ਸੀ ਚਾਹੇ ਉਹ ਪਹਿਲੀ ਹਰੀ ਚੈਰਿਟੀ ਸਟਰੀਟ ਸੀ ਜਾਂ ਉਹ بڑی ਨਦੀ ਦਾ ਸੁੰਦਰੀਕਰਨ ਸੀ ਜਾਂ ਉਹ ਸ਼ਹਿਰ ਦੇ ਵਿੱਚ ਸੀਗਾ ਤੁਸੀਂ ਉਹਨਾਂ ਦੀ ਕਾਰਗੁਜ਼ਾਰੀ ਦੇਖੀ ਹੈ ਤੇ ਹੁਣ ਸਾਡੀ ਦੇਖੋਗੇ ਤੇ ਤੁਸੀਂ ਹੀ ਕੰਪੈਰੀਸ਼ਨ ਕਰੋਗੇ ਕਿ ਜਿਹੜੀ ਇਹ ਸਰਕਾਰ ਹੈ ਇਹ ਅਲੱਗ ਹੈ ਇੱਕ ਨਵੀਂ ਸੋਚ ਵਾਲੀ ਨਵੀਂ ਢ੍ਰਿੜ ਨਿਸ਼ਚੈ ਵਾਲੀ ਔਰ ਇੱਕ ਧਾਰਮਿਕ ਭਾਵਨਾ ਦੇ ਨਾਲ ਸ਼ਰਦਾ ਦੇ ਨਾਲ ਔਰ ਲੋਕਾਂ ਪ੍ਰਤੀ ਅਸ਼ਰਦਵਾਲਾ ਸ਼ਰਦਾਲੂਆ ਪ੍ਰਤੀ ਖਾਸ ਤੌਰ ਤੇ ਆਪਣੀ ਜਿਹੜੀ ਹੈਗੀ ਆ ਉਹ ਇਹ ਜ਼ਿੰਮੇਵਾਰੀ ਨਿਭਾਉਣ ਵਾਸਤੇ ਤੇ ਤੁਸੀਂ ਦੇਖੋਗੇ ਫਰਕ ਦੇਖੋਗੇ ਤੁਸੀਂ ਪਹਿਲਿਆਂ ਦਾ ਤੇ ਹੁਣ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਸੋ ਪਹਿਲਾਂ ਆਪ ਸਭ ਦਾ ਧੰਨਵਾਦ ਜੈ ਮਾਤਾ ਦੀ ਸੋ ਅੱਜ ਪਟਿਆਲਾ ਸਹਿਰ ਵਾਸੀਆਂ ਦੀ ਬਹੁਤ ਮੁबारकबाद ਹੈ ਪੂਰੀ ਸੰਗਤ ਲਈ ਮੁबारकबाद ਹੈ ਕਿ ਬਹੁਤ ਲੰਬੇ ਸਮੇਂ ਤੋਂ ਜੋ ਕਾਲੀ ਮਾਤਾ ਮੰਦਰ ਦੀ ਪੈਵਲਰ ਦੀ ਡਿਮਾਂਡ ਸੀ ਸੰਗਤਾਂ ਲੱਖਾਂ ਦੀ ਗਿਣਤੀ ਦੀ ਸੰਗਤ ਆਉਂਦੀ ਸੀ ਸੋ ਜਿੱਥੇ ਬਹੁਤ ਪ੍ਰੋਬਲਮ ਆ ਰਹੀ ਸੀ ਸੋ ਅੱਜ ਲੋਕਾਂ ਦੀ ਵਿਸ਼ਵਾਸ ਵਾਲੀ ਪਾਰਟੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਪਾਰਟੀ ਸਰਕਾਰ ਵੱਲੋਂ ਅੱਜ ਇਸ ਮੰਦਰ ਚ ਪਾਈਪ ਲਾਈਨ ਦਾ ਜਿਹੜਾ ਉਦਘਾਟਨ ਕੀਤਾ ਗਿਆ ਮੇਰੇ ਨਾਲ ਸਾਡੇ ਵੱਡੇ ਭਰਾ ਡਾਕਟਰ ਬਲਵਿੰਦਰ ਜੀ ਜੋ ਮੰਤਰੀ ਪੰਜਾਬ ਸਾਡੇ ਕੁਲ ਸਿੰਘ ਸਾਹਿਬ ਐਮ ਐਲ ਏ ਸਾਡੇ ਚੇਅਰਮੈਨ ਸਾਹਿਬ ਸਾਡੇ ਡੀ ਸੀ ਸਾਹਿਬ ਸੋ ਸਾਰਿਆਂ ਨੇ ਲੱਕੇ ਸਾਡੇ ਚੇਅਰਮੈਨ ਕੰਮਲਵੰਦ ਸਰ ਜੀ ਸੋ ਸਾਰਿਆਂ ਨੇ ਅੱਜ ਜੋ ਇਸ ਪਾਈਪ ਲਾਈਨ ਦਾ ਉਦਘਾਟਨ ਕੀਤਾ ਤੇ ਮਹਾਮਾਈ ਤੋਂ ਅਸੀਰਵਾਦ ਲਿਆ ਤੇ ਸਰਬੰਤੇ ਪੱਲੇ ਦੀ ਅਰਦਾਸ ਕੀਤੀ ਸੋ ਕਿਉਂਕਿ ਜਿਵੇਂ ਤੇ ਜਬ ਬਹੁਤ ਪ੍ਰਾਇਮਨ ਜੋ ਮਹਾਰਾਣੀ ਕਲੱਬ ਤੋਂ ਕਾਲੀ ਮਾਤਾ ਮੰਦਰ ਤੱਕ ਜਾਂਦੀ ਹੈ ਬਰਾਦਰੀ ਬਾਗ ਦੇ ਰੁੱਖਾਂ ਦੀ ਜਣਾ ਕਾਲ ਪੂਰੀ ਤਰ੍ਹਾਂ ਬਲੈਕ ਹੋ ਗਈ ਸੀ ਇਹ ਸਾਰੀ ਮਤਲਬ ਸਰੋਵਰ ਕਾਲੀ ਮਾਤਾ ਮੰਦਰ ਤੇ ਰਜਿੰਦਰਾ ਲੋਕ ਦੇ ਪਾਣੀ ਵਿੱਚ ਨਹੀਂ ਪਹੁੰਚ ਰਿਹਾ ਸੀ ਜਿਸ ਕਰਕੇ ਨਵੀਂ ਪੈਪਲਣ ਪਾਉਣ ਦੀ ਲੋੜ ਪਈ ਸੋ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਅਸੀਂ ਜਰ ਇੱਕ ਪੈਪ ਲਾਨ ਨਹੀਂ ਖੋਲਦੇ ਅਸੀਂ ਲੋਕਾਂ ਦੇ ਵਿਸ਼ਵਾਸ ਅਤੇ ਭਰੋਸੇ ਦੀ ਨਵੀਂ ਰਾਤ ਤੇ ਚੱਲਦੇ ਆ ਕਿਉਂਕਿ ਸੰਗਤ ਦੇ ਨਾਲ ਲੋਕਾਂ ਦੇ ਭਰੋਸੇ ਦੇ ਨਾਲ ਜਿਹੜਾ ਅਸੀਂ ਪੰਜਾਬ ਦੇ ਲੋਕਾਂ ਦਾ ਵਾਦਾ ਕੀਤਾ ਕਿ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਸੋ ਇਹੋ ਜੇ ਧਾਰਮਿਕ ਸੰਸਥਾਵਾ ਦੀ ਜਿਹੜੀ ਲੰਬੇ ਸਮੇਂ ਤੋਂ ਡਿਮਾਂਡ ਸੀ ਉਹ ਅੱਜ ਪੂਰੀ ਕੀਤੀ ਗਈ ਸੋ ਮੇਰੇ ਨਾਲ ਡਾਕਟਰ ਬਲਬੀਰ ਜੀ ਨੇ ਉਲੀ ਸਾਹਿਬ ਨੇ ਮੈਂ ਉਹਨਾਂ ਨੂੰ ਕਾਂਗਾ ਡਾਕਟਰ ਬਲਬੀਰ ਜੀ ਕਿਉਂਕਿ ਸ਼ਹਿਰ ਦੇ ਮੰਤਰੀ ਨੇ ਉਹ ਵਿਸਥਾਰ ਨਾਲ ਆਪ ਸਭ ਨਾਲ ਜਿਹੜੀ ਗੱਲਬਾਤ ਕਰ ਰਹੇ ਹਾਂ ਮੰਤਰੀ ਮਤੇ ਸਾਹਿਬ ਕਿੰਨੇ ਚਿਤ ਦਾ ਦੱਟਾ ਇਹ ਤਕਰੀਬਨ 1 ਕਿਲੋਮੀਟਰ ਦਾ ਜਿਹੜਾ ਪਲਾਨ ਪੜੀਏ ਤੇ 85 ਲੱਖ ਰੁਪਏ ਜਿਹੜਾ ਇਸ ਤੇ ਖਰਚਾ ਹੋਣਾ ਤੇ ਬਹੁਤ ਜਲਦੀ ਇਹ 2 ਮਹੀਨੇ ਦੇ ਵਿੱਚ ਵਿੱਚ ਕਰਕੇ ਇਹਨੂੰ ਪਿਆਰ ਕਰਾ ਸਾਡਾ ਸਾਰਾ ਪ੍ਰੋਜੈਕਟ ਆਪਣਾ ਜੀ ਸਰਤਾਪੁਰ ਸਿੰਘ ਮਾਲੀ ਸਰਕਾਰ ਹੈ ਉਹ ਸਿਰਫ ਪ੍ਰੋਜੈਕਟ ਦਾ ਐਲਾਨ ਕਰਦੇ ਸੀ ਲਾਰੇ ਲਾਉਂਦੇ ਸੀ ਪਹਿਲੀ ਸਰਕਾਰ ਜਿਹੜੀਆਂ ਵਾਅਦੇ ਨਹੀਂ ਕਰਦੀ ਸੀ ਗਰੰਟੀਆਂ ਦਿੰਦੀਆਂ ਤੇ ਜਿਹੜੀ ਕੰਮ ਸ਼ੁਰੂਆਤ ਕਰਦੇ ਆ ਉਹਨੂੰ ਜਲਦੀ ਕੰਪਲੀਟ ਕਰਕੇ ਉਹ ਦੁਆਰਾ ਫੇਰਾਵਾਂਗੇ ਮਹਾਮੈ ਦੀ ਕਿਰਪਾ ਨਾਲ ਮਹਾਮੈ ਤੋਂ ਅਸੀਰਵਾ ਲੈਣਾ ਵਾਂਗੇ ਤੁਹਾਡਾ ਸਾਰਾ ਨਾ ਵੀ ਤਨਵਾਰ ਕੇ ਤੁਸੀਂ ਅੱਜ ਸਾਰੇ ਸਾਡੇ ਵਿੜਿਆਲੇ ਵੀਰ ਸਾਰੇ ਪਹੁੰਚੇ ਅਸਾਂ ਗੱਲ ਫੇਰ ਉਹੀ ਕਰੀਏ ਮੇਨਟੇਨੈਂਸ ਇਹਦੀ ਮੇਨਟੇਨ ਕਿਵੇਂ ਕਰੂੰਗੇ ਮੇਨਟੇਨ ਦੇਖੋ ਜੀ ਸਰਕਾਰ ਨੇ ਜਿਹੜੀ ਹੈ ਸੇਵਾਦਾਰਾਂ ਦੀ ਸਰਕਾਰ ਮੈਂ ਪਹਿਲਾਂ ਕਿਹਾ ਕਿ ਅਸੀਂ ਮਹਾਮੈ ਦੇ ਭਗਤ ਹੈ ਸਾਰੇ ਸੇਵਾਦਾਰ ਬਣ ਕੇ ਸਾਡੇ ਚੇਅਰਮੈਨ ਸਹਿਬਾਨ ਕਮਲਵੰਸਰ ਜੀ ਉਹ ਨਾਲ ਹੋ ਕੇ ਇਹ ਜਿਹੜੀ ਮੇਨਟੇਨ ਹੈ ਕੰਟੀਨਿਊ ਸੇਵਾ ਕਰਦੇ ਰਹੇ ਇਹ ਤਾਂ ਸਿਰਫ ਇੱਕ ਐਸਪੈਕਟ ਹੈ ਸਰੋਵਰ ਸਾਹਿਬ ਦਾ ਜਿਹੜਾ ਪਾਣੀ ਜਲ ਜਿਹੜਾ ਹੈ ਪਹੁੰਚਾਣਾ ਉਹ ਇੱਕ ਐਸਪੈਕਟ ਹੈ ਸ਼ੁਰੂਆਤ ਹੈ ਇਸ ਤੋਂ ਬਾਅਦ ਮੰਦਰ ਦੇ ਵਾਸਤੇ ਇਸ ਪੂਰੇ ਪ੍ਰੈਮਿਸਿਸ ਵਾਸਤੇ ਵਸਿਨਿਟੀ ਵਾਸਤੇ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਦਰਬਾਰ ਸਾਹਿਬ ਦੇ ਵਿੱਚ ਹੈਰੀਟੇਜ ਸਟਰੀਟ ਬਣੀ ਹੈ ਉਸ ਔਰ ਲਾਈਨ ਤੋਂ ਵੀ ਕਿਤੇ ਬਿਹਤਰ ਜਿੱਥੇ ਸਾਡੀ ਕਲਪਨਾ ਖਤਮ ਹੁੰਦੀ ਹੈ ਉਸ ਤੋਂ ਪਾਰ ਜਾ ਕੇ ਜਿਹੜਾ ਹੈ ਸਰਕਾਰ ਅਰਵਿੰਦ ਕੇਜਰੀਵਾਲ ਜੀ ਭਗਵੰਤ ਮਾਨ ਜੀ ਇਹਦਾ ਹੈ ਉਹ ਉਹਨਾਂ ਦੀ ਰਹਿਨਮਾਈ ਤੇ ਅਗਵਾਈ ਹੇਠ ਇੱਕ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਪਟਿਆਲੇ ਵਿੱਚ ਲੈ ਕੇ ਆ ਰਹੀ ਹੈ ਔਰ ਖਾਸ ਕਰਕੇ ਮੰਦਰ ਦੇ ਵਿੱਚ ਪ੍ਰੈਮਿਸਿਸ ਜਿਹੜੇ ਨੇ ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਸ਼ਾਨਦਾਰ ਤਰੀਕੇ ਦੇ ਨਾਲ ਜਿਹੜਾ ਹੈ ਉਹਨੂੰ ਡਿਵੈਲਪ ਕੀਤਾ ਜਾਏਗਾ